ਤੇ ਇੱਧਰੋਂ ਇੱਕ ਟੋਲੀ ਮੋਟਰਸਾਈਕਲ ਵਾਲੇ ਬਾਈਆਂ ਦੀ ਆ ਕੇ ਖੜ੍ਹ ਗਈ। ਤੇ ਵੀਰ ਸਾਰੇ ਮੋਗੇ ਤੋਂ ਨੇ ਤੇ ਹੋਂਡੇ ਮੋਟਰਸਾਈਕਲ ਤੇ ਇਹਨਾਂ ਵੀਰਾਂ ਕੋਲ ਇੱਕ ਪਲੈਟੀਨਾ ਤੇ ਲਦਾਖ ਘੁੰਮਣ ਚੱਲੇ ਆ ਇਹਨਾਂ ਮੋਟਰਸਾਈਕਲਾਂ ਤੇ। ਤੇ ਖੈਰ ਚੜ੍ਹ ਜਾਂਦੇ ਆ ਉੱਤੇ ਮੋਟਰਸਾਈਕਲ, ਇਹ ਵੀ ਬਈ ਆ ਬੰਦੇ 'ਚ ਥੋੜ੍ਹਾ ਜਿਹਾ ਦਮ ਹੋਣਾ ਚਾਹੀਦਾ, ਡਰਾਈਵਰ 'ਚ ਕਰੰਟ ਹੋਣਾ ਚਾਹੀਦਾ, ਹਿਸਾਬ ਸਿਰ ਚੜ੍ਹ ਜਾਂਦੇ ਆ। ਚੜ੍ਹਦੇ ਪਰ ਦੋ ਬੰਦੇ ਲੈ ਕੇ ਨਹੀਂ ਚੜ੍ਹਦੇਗੇ। ਇਹ ਛੋਟੇ ਮੋਟਰਸਾਈਕਲ ਹੁੰਦੇ ਜਿਹੜੇ, ਕੱਲਾ ਕਹਿਰਾ ਬੰਦਾ ਇੱਕ ਉਤਰ ਕੇ ਕਈ ਵਾਰੀ ਧੱਕਾ ਵੀ ਲਾਉਣਾ ਪੈਂਦਾ, ਇਹੋ ਜਿਹੀ ਗੱਲਬਾਤ ਹੋ ਜਾਂਦੀ, ਕਿਉਂ ਨਾਲ ਲੀੜਾ ਲੱਤਾ ਲੱਦਿਆ ਹੁੰਦਾਗਾ, 20-25 ਕਿੱਲੋ ਉਹਨਾਂ ਦਾ ਭਾਰ ਹੋ ਜਾਂਦਾ, ਬਾਕੀ ਮੇਰੇ ਵਰਗਾ 75-80 ਕਿੱਲੋ ਦਾ ਬੰਦਾ ਆਪ ਹੁੰਦਾਗਾ। ਤੇ ਪਰ ਘੁੰਮਣ ਵਾਲੇ ਇਹਨਾਂ ਮੋਟਰਸਾਈਕਲਾਂ ਤੇ ਘੁੰਮ ਲੈਂਦੇ ਹੈਗੇ। ਤੇ ਕੀ ਹਾਲ ਆ ਬਾਈ ਸਾਰਿਆਂ ਦਾ?
ਬਹੁਤ ਵਧੀਆ ਵੀਰੇ।
ਚੜ੍ਹਦੀ ਕਲਾ 'ਚ?
ਹਾਂਜੀ ਬਾਈ, ਤੁਸੀਂ ਦੱਸੋ? ਵਧੀਆ।
ਕਿੱਥੋਂ ਆਈਆਂ ਸੰਗਤਾਂ?
ਬਾਈ, ਸਾਡਾ ਨਿਹਾਲ ਸਿੰਘ ਵਾਲਾ ਪਿੰਡ ਆ, ਜ਼ਿਲ੍ਹਾ ਮੋਗਾ।
ਜ਼ਿਲ੍ਹਾ ਮੋਗਾ।
ਹਾਂਜੀ, ਹਾਂਜੀ।
ਠੀਕ ਆ ਬਾਈ, ਕਦੋਂ ਚੱਲੇ?
ਅਸੀਂ ਚੱਲੇ ਜੀ 11 ਅਗਸਤ ਨੂੰ। ਹਾਂਜੀ। ਹਾਂਜੀ ਬਾਈ, ਕਸ਼ਮੀਰ ਤੋਂ ਹੋ ਕੇ ਅਸੀਂ ਆ ਗਏ ਇੱਧਰੋਂ ਬਾਰਾਮੂਲਾ ਪੱਥਰ ਦੇਖ ਕੇ ਤੇ ਅਸੀਂ ਅੱਗੇ ਲੇਹ ਜਾਣ ਦਾ ਪ੍ਰੋਗਰਾਮ ਆ ਸਾਡਾ। ਹਾਂਜੀ, ਹਾਂਜੀ। ਹਾਂਜੀ, ਹਾਂਜੀ। ਠੀਕ ਹੈ ਬਾਈ, ਧੰਨਵਾਦ ਜੀ, ਧੰਨਵਾਦ। ਠੀਕ ਹੈ ਜੀ।